Nihang ਸਿੰਘਾਂ ਨੇ mohali ਦੇ YPS ਚੌਂਕ ਦੇ ਵਿੱਚ ਕੀਤਾ ਵੱਡੇ ਪੱਧਰ ਦਾ ਪ੍ਰਦਰਸ਼ਨ, ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ। ਦਰਅਸਲ ਇਹ ਮਾਮਲਾ ਕਾਫੀ ਉਦੋਂ ਭਖ ਜਾਂਦਾ ਹੈ ਜਦੋਂ ਕਿ ASI ਨੇ Nihang ਸਿੰਘਾਂ ਦੇ ਨਾਲ ਜਿਹੜੀ ਥਾਣੇ ਦੇ ਵਿੱਚ ਗਲਤ ਤਰੀਕੇ ਦੇ ਨਾਲ ਵਿਵਹਾਰ ਕੀਤਾ ਤੇ Nihang ਸਿੰਘਾਂ ਦੇ ਅੰਦਰ ਕਾਫੀ ਜ਼ਿਆਦਾ ਰੋਸ ਨਜ਼ਰ ਆਇਆ ਤੇ YPS ਚੌਂਕ ਦੇ ਵਿੱਚ ਵੱਡਾ ਹੰਗਾਮਾ ਕੀਤਾ ਗਿਆ, ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਦੀ ਨਾਲ ਹੁਣ Nihang ਸਿੰਘਾਂ ਨੇ ਮੰਗ ਕੀਤੀ ਹੈ ਕਿ ASI ਨੇ ਜਿਸ ਤਰੀਕੇ ਦੇ ਨਾਲ ਗਲਤ ਵਤੀਰਾ ਉਹਨਾਂ ਦੇ ਨਾਲ ਕੀਤਾ ਹੈ ਤੇ ਹੁਣ ਉਹ ਸਾਡੇ ਕੋਲ ਆ ਕੇ ਮਾਫੀ ਮੰਗੇ ਤੇ ਜੇਕਰ ਮਾਫੀ ਨਹੀਂ ਮੰਗਦਾ ਤੇ ਉਸ ਨੂੰ ਸਸਪੈਂਡ ਕਰਾਵਾਂਗੇ। ਮਾਮਲਾ ਇਸ ਬਾਬਤ ਹੈ ਕਿ Nihang Singh ਜਿਹੜੇ ਨੇ ਕੁਝ ਇਕੱਠੇ ਹੋ ਕੇ ਕਿਸੇ ਮਾਮਲੇ ਦੇ ਵਿੱਚ ਥਾਣੇ ਜਾਂਦੇ ਨੇ, ਤਾਂ ਉਸ ਮਾਮਲੇ ਦੇ ਵਿੱਚ ਜਦੋਂ ਥਾਣੇ ਜਾਂਦੇ ਨੇ, ਸ਼ਸਤਰ ਉਹਨਾਂ ਦੇ ਹੱਥ ਵਿੱਚ ਹੁੰਦੇ ਨੇ, ਤਾਂ ASI ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਦਫ਼ਤਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਥਾਣੇ ਚੋਂ ਬਾਹਰ ਕੱਢਿਆ ਜਾਵੇ, ਇਹ ਸ਼ਸਤਰ ਲੈ ਕੇ ਥਾਣੇ ਦੇ ਵਿੱਚ ਨਹੀਂ ਆ ਸਕਦੇ ਨੇ। ਤਾਂ ਹੁਣ Nihang ਸਿੰਘਾਂ ਨੇ ਵੱਡੇ ਆਰੋਪ ASI ਦੇ ਉੱਤੇ ਲਗਾਏ ਨੇ ਕਿ ਇਸਨੇ ਸਾਡੇ ਨਾਲ ਗਲਤ ਵਤੀਰਾ ਕੀਤਾ ਹੈ, ਗਲਤ ਵਿਵਹਾਰ ਕਰਕੇ ਸਾਨੂੰ ਬਾਹਰ ਜਾਣ ਦੇ ਲਈ ਕਿਹਾ ਹੈ। ਉਸ ਤੋਂ ਬਾਅਦ Nihang ਸਿੰਘਾਂ ਨੇ mohali ਦੇ YPS ਚੌਂਕ 'ਚ ਪ੍ਰਦਰਸ਼ਨ ਕੀਤਾ, ਸਾਰੇ Nihang Singh ਇਕੱਠੇ ਹੋਏ। ਉਸ ਤੋਂ ਬਾਅਦ ਹੁਣ ਮਾਫੀ ਦੀ ਗੱਲ ਕੀਤੀ ਹੈ ਕਿ ਉਹ ਮਾਫੀ ਮੰਗਣ ਸਾਡੇ ਕੋਲ, ਨਹੀਂ ਤਾਂ ਅਸੀਂ ਸਸਪੈਂਡ ਕਰਾਵਾਂਗੇ, ਇੱਥੇ ਵੱਡੇ ਪ੍ਰਦਰਸ਼ਨ ਹੋਣਗੇ, ਸਾਰਾ mohali ਜਿਹੜਾ ਜਾਮ ਕੀਤਾ ਜਾ ਸਕਦਾ ਹੈ। ਤਾਂ ਕੀ ਕੁਝ ਮੌਕੇ ਤੇ ਮਾਹੌਲ ਬਣਿਆ, ਕੀ ਕੁਝ ਸਥਿਤੀ ਹੈ, ਕੀ ਬਿਆਨ Nihang ਸਿੰਘਾਂ ਨੇ ਦਿੱਤੇ ਨੇ, ਇੱਕ ਵਾਰ ਤੁਸੀਂ ਸੁਣ ਸਕਦੇ ਹੋ। ਪਰ ਹੁਣ ਇਹ ਮਾਮਲਾ ਸੋਸ਼ਲ ਮੀਡੀਆ ਤੇ ਭਖਦਾ ਹੋਇਆ ਨਜ਼ਰ ਆਇਆ ਤੇ ਹੁਣ Nihang ਸਿੰਘਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ASI Surinder Singh ਜੋ ਨੇ ਉਹ ਸਾਡੇ ਕੋਲ ਮਾਫੀ ਮੰਗਣ, ਨਹੀਂ ਤਾਂ ਫਿਰ ਅਸੀਂ ਉਹਨਾਂ ਨੂੰ ਸਸਪੈਂਡ ਕਰਾਵਾਂਗੇ। ਤਾਂ ਇੱਕ ਵਾਰ Nihang ਸਿੰਘਾਂ ਦੇ ਕੀ ਕੁਝ ਬਿਆਨ ਨੇ ਉਹ ਤੁਸੀਂ ਸੁਣ ਸਕਦੇ ਹੋ।
ਗੱਲ ਕਰੀਏ ਉਦੋਂ ਕਾ ਪਹਿਲੋਂ।
ਹਾਂਜੀ ਸ਼ੇਰ ਸਿੰਘ ਜੀ, ਕੀ ਗੱਲ ਹੋ ਗਈ? ਮਨਿੰਦਰ ਜੀ, ਕੀ ਗੱਲ ਹੋ ਗਈ?
ਕੋਈ ਆਪਣੇ ਸਿੰਘ ਗਏ ਸੀ ਥਾਣੇ ਦੇ ਵਿੱਚ।
ਗੱਲ ਇਹ ਹੋਈ ਆ ਕਿ 11 ਫੇਸ ਥਾਣੇ ਦਾ ASI Surinder Singh ਆ, ਉਹਨੂੰ ਬਿਲਕੁਲ ਤਮੀਜ਼ ਨਹੀਂ ਬੋਲਣ ਦੀ, ਉਹਨੂੰ ਇਹ ਨਹੀਂ ਪਤਾ ਕਿ ਕਿਵੇਂ ਸ਼ਸਤਰਾਂ ਦੀ ਤੇ ਕਿਵੇਂ ਬਾਣਿਆਂ ਦੀ ਕਦਰ ਕਰੀਦੀ ਏ।
ਹਾਂਜੀ। ਜੀ ਜੀ।
ਉਹ ਆਪਣੇ ਬਸ ਇੱਕ ASI ਪੁਣੇ ਦੇ ਵਿੱਚ ਉਹਨੇ ਸਾਨੂੰ ਸਿੱਧਾ ਕਹਿਤਾ ਵੀ ਥਾਣੇ ਤੋਂ ਬਾਹਰ ਨਿਕਲੋ ਸਾਰੇ, ਵੀ ਤੁਹਾਨੂੰ ਸ਼ਸਤਰਾਂ ਦੀ ਕੀ ਲੋੜ ਪਈ ਏ। ਦੱਸੋ, ਕਮਾਲ ਹੋ ਗਈ ਵੀ ਅਸੀਂ ਸ਼ਸਤਰਧਾਰੀ ਸਿੰਘ ਸਾਡੇ ਨਾਲ ਨੇ, ਉਹ ਸ਼ਸਤਰ ਨਹੀਂ ਰੱਖਣਗੇ, ਬਾਣੇ ਵਾਲੇ ਸਿੰਘ ਸ਼ਸਤਰ ਨਹੀਂ ਰੱਖਣਗੇ ਤੇ ਫਿਰ ਸ਼ਸਤਰ ਰੱਖੇਗਾ ਕੌਣ? ਇਸ ਚੀਜ਼ ਦਾ ਜਵਾਬ ਦੇਣ ਏ।
ਗੱਲ ਕੀ ਹੋਈ ਸੀ, ਕਿਸ ਗੱਲੋਂ ਗਏ ਸੀਗੇ ਥਾਣੇ?
ਅਸੀਂ ਕੋਈ ਮਸਲਾ ਹੋਇਆ ਹੋਇਆ ਉਹਦੀ FIR ਦੇ ਬਦਲ ਗਏ ਹੋਏ ਸੀਗੇ, ਜਾ ਕੇ ਗੱਲਬਾਤ ਕਰੀ, ਉਸ ਗੱਲ ਤੇ ਗੱਲ ਹੀ ਨਹੀਂ ਕਰੀ ਉਹਨਾਂ ਨੇ।
ਅੱਛਾ।
ਪਹਿਲੇ ਹੀ ਸਾਨੂੰ ਕਹਿੰਦੇ ਬਾਹਰ ਚਲੋ, ਕਹਿੰਦਾ ਇਹਨਾਂ ਨੂੰ ਬਾਹਰ ਕੱਢੋ ਸਾਰਿਆਂ ਨੂੰ।
ਹੂੰ।
ਬਾਹਰ ਕੱਢ ਕੇ ਕਹਿੰਦਾ ਵੀ ਇਹਨਾਂ ਨੂੰ ਬਾਹਰ ਕੱਢੋ, ਇਹ ਅਸਲ ਸ਼ਸਤਰ ਲੈ ਕੇ ਅੰਦਰ ਕਿਵੇਂ ਆ ਗਏ ਨੇ, ਇਹਨਾਂ ਨੂੰ ਕਾਹਦਾ ਖਤਰਾ ਹੈ, ਥਾਣੇ ਦੇ ਵਿੱਚ ਸ਼ਸਤਰ ਲੈ ਕੇ ਨਹੀਂ ਆ ਸਕਦੇ। ਅੱਜ ਤੱਕ ਅਸੀਂ ਇਹੋ ਜਿਹਾ ਕੋਈ ਥਾਣਾ ਹੀ ਨਹੀਂ ਵੇਖਿਆ। ਅਸੀਂ 20 ਥਾਣਿਆਂ 'ਚ ਗਏ ਅੱਜ ਤੱਕ, ਕਿੱਥੇ ਨਹੀਂ ਅਸੀਂ ਸ਼ਸਤਰ ਲੈ ਕੇ ਗਏ।
ਅਸੀਂ ਐਸਐਸਪੀ ਦਫ਼ਤਰ, ਡੀਐਸਪੀ ਦਫ਼ਤਰ, ਸਾਰੇ ਜਗ੍ਹਾ ਗਏ ਆ।
SSP ਅਫਸਰ ਤੱਕ ਜਾਂਦੇ ਹਾਂ ਅਸੀਂ, ਸਾਰੀ ਜਗ੍ਹਾ ਤਲਵਾਰਾਂ ਆਪਣੀਆਂ ਲੈ ਕੇ ਜਾਈਦੀਆਂ।
ਹਾਂ, ਤੇ ਸਾਨੂੰ ਕਿਸੇ ਨੇ ਸ਼ਸਤਰ ਨਾ ਨਹੀਂ ਕੀਤਾ ਤੇ
ਬਾਣੇ ਵਾਲਿਆਂ ਨੂੰ ਤੁਸੀਂ ਐ ਕਰਦੇ ਹੋ ਵੀ ਬਾਣਾ ਕਿਉਂ ਪਾਇਆ, ਉਹਦੇ ਉੱਤੇ ਗਲਤ ਟਿੱਪਣੀ ਕਰਦੇ ਹੋ।
ਇਹ ਬਿਲਕੁਲ ਬਰਦਾਸ਼ਤਯੋਗ ਨਹੀਂ ਹੈਗੀ ਸਾਡੇ ਲਈ।
ਤੇ ਅੰਮ੍ਰਿਤਧਾਰੀ ਹੋ, ਅੰਮ੍ਰਿਤ ਛਕਿਆ ਹੋਇਆ, ਸ਼ਸਤਰ ਦਾ ਬਿਲਕੁਲ ਹੈ।
ਬਿਲਕੁਲ ਨਵੇਂ ਮੇਰੇ ਨਾਲ ਮੁੰਡੇ ਇਹੋ ਜਿਹੇ ਜਿਨ੍ਹਾਂ ਨੇ ਅੰਮ੍ਰਿਤ ਛਕਣਾ,
ਪੱਗ ਬੰਨ ਕੇ ਬਾਬਾ ਜੀ ਗੁਰੂ ਦੀਆਂ ਫੌਜਾਂ ਨਾਲ ਥੋੜੀ ਬਦਸਲੂਕੀ ਕਰੋਗੇ ਤੁਸੀਂ।
ਲੇਕਿਨ ਇਹ ਕੋਈ ਗੱਲ ਥੋੜੀ ਨਾ, ਆਪ ਵੀ ਤੁਸੀਂ ਸਿੱਖ ਹੋ, ਤੁਸੀਂ ਬਦਸਲੂਕੀ ਕਰ ਰਹੇ ਹੋ ਇਹਦਾ ਮਤਲਬ।
ਪੰਜਾਬ ਨੂੰ ਬਾਬਾ ਜੀ ਬਿਹਾਰ
ਅੰਦਰ ਬਹਿ ਕੇ ਸਾਨੂੰ ਧੱਕੇ ਮਾਰਦਾ Nihang ਸਿੰਘਾਂ ਨੂੰ ਪੈਸੇ ਖਾ ਕੇ ਉਹ ਹੈ। ਉਹ ਬੰਦੇ ਸੱਟਾਂ ਵੱਜੀ, ਉਹਨਾਂ ਦਾ ਪਤਾ ਵੀ ਨਹੀਂ ਲੈਂਦਾ। ਜਿਹੜੇ ਬੰਦੇ ਦੇ ਰੁਪਈਏ ਖਾਦੇ ਨੇ, ਉਹਨਾਂ ਦੇ ਪੱਕ ਕਰ ਰਿਹਾ ਉਹ ਹੈ।
ਹਾਂ ਬਾਬਾ ਜੀ, ਹੁਣ ਸਮਾਂ ਗਿਆ ਵਾਲਾ, ਕਿਸੇ ਨੂੰ ਬੋਲਣ ਨਹੀਂ ਦੇਣਾ ਜਿੰਨਾ ਟਾਈਮ ਮਰਜ਼ੀ ਹੋ ਜੇ, ਖੜੇ ਹੋਏ ਜਿੰਨਾ ਚਿਰ।
ਅਸੀਂ ਉਹਦੇ ਪਲਾ ਕੇ ਗਏ ਆ ਵਿਚਾਰੇ ਦੇ ਵੀ ਯਾਰ ਸੱਟਾਂ ਵੱਜੀਆਂ ਭਾਈ, ਉਹਦੇ ਸੱਟਾਂ ਵੱਜੀਆਂ, ਉਹਦੇ ਰੁਪਈਏ ਖਾ ਕੇ ਅੰਦਰ ਵੜ ਗਏ। ਉਹਨੂੰ ਸਸਪੈਂਡ ਹੋਣਾ ਚਾਹੀਦਾ ਹੈ, ਨਹੀਂ ਫਿਰ ਫੌਜਾਂ ਆਪਣੀ ਕਾਰਵਾਈ ਕਰਨਗੀਆਂ।
ਕੀ ਨਾਮ ਕੀ ਸੀ ਐਸਆਈ ਦਾ?
ਬਾਬਾ ਜੀ, ਅੱਜ ਦੀ ਜਵਾਨੀ ਬਚੀ ਸ਼ਸਤਰਾਂ ਕਰਕੇ ਆ।
ਸੁਰਿੰਦਰ ਸਿੰਘ। ਹਰੇਕ ਨੂੰ ਪੁੱਠਾ ਥਾਣਾ ਦੇਖੋ, ਥਾਣਾ ਦੇਖੋ, ਦੁਨੀਆ ਵਾਸਤੇ ਬਣਿਆ ਨਾ, ਦੁਨੀਆ ਵਾਸਤੇ ਥਾਣਾ ਬਣਿਆ ਨਾ, ਫਿਰ ਇਹ ਕਿਉਂ ਧੱਕੇ ਮਾਰਦਾ?
ਬਿਲਕੁਲ ਬਿਲਕੁਲ।
ਕੀ ਕਾਨੂੰਨ ਆ ਧੱਕੇ ਮਾਰਦਾ? ਇਹਦੇ ਕੋਲ ਅਧਿਕਾਰ ਹੈ ਕੋਈ?
ਬਾਬਾ ਜੀ, ਕੋਈ ਕਾਨੂੰਨ ਹੀ ਨਹੀਂ ਹੈਗਾ।
ਕਾਨੂੰਨ ਹੈ ਨਹੀਂ ਕੋਈ। ਆ ਵਕੀਲ ਸਾਹਿਬ ਖੜੇ ਸਾਡੇ ਨਾਲ, ਦੇਖੋ 24 ਘੰਟੇ ਰਹਿਣੇ ਆ, ਇੰਸਪੈਕਟਰ ਖੜਾ ਆ, ਸਾਰੇ ਮੁਲਾਜ਼ਮ ਖੜੇ ਨੇ।
ਸਾਡੇ ਸਾਹਮਣੇ ਦੀ ਗੱਲ ਆ, ਵੇਖੀ ਦੇਖੀ ਗੱਲ ਆ, ਸਾਡੇ ਸਾਹਮਣੇ ਡੇਲੀ ਹੁੰਦਾ।
ਦੱਸੋ, ਅਸੀਂ ਇਹਨਾਂ ਨਾਲ ਪ੍ਰੇਮ ਕਰਦੇ ਹਾਂ।
ਇਹਨਾਂ ਨੇ ਜਿੰਨੀ ਵੀ ਜਵਾਨੀ ਨਾ ਜਵਾਨੀ ਦਾ ਘਾਣ ਕਰਤਾ ਸਿਰਫ ਇੱਕ
ਇਹ ਖਾ ਕੇ ਰੁਪਈਆ ਉਹਨਾਂ ਦਾ ਪੱਕ ਕਰ ਰਹੇ ਹੈ।
ਇਹ 84 ਵਾਲਾ ਇਹਨਾਂ ਨੂੰ ਖੂਨ ਮੂੰਹ ਲੱਗਿਆ ਹੋਇਆ।
ਪੁਲਿਸ ਚ ਹੋਣ ਕਰਕੇ।
ਇਹਨਾਂ ਨੇ ਸਭ ਪਤਾ ਕਿੱਧਰ ਬੰਦਾ ਦੱਬਣਾ, ਕਿੱਥੇ ਠਾਣਾ, ਕਿੱਥੇ ਐਨਕਾਊਂਟਰ ਕਰਨਾ, ਸਾਰਿਆਂ ਇਹਨਾਂ ਨੇ ਪੈਟਰਨ ਪਤਾ ਨੇ। ਇਹ ਸਾਤੋਂ ਵੀ ਉਹੀ ਕਰਦੇ ਨੇ। ਇਹ 84 ਵਾਲਾ ਕਾਂਡ ਕਰਨ ਨੂੰ ਫਿਰਦੇ ਆ। ਪੰਜਾਬ ਨੂੰ ਦੇਖੋ ਕਿਹੜੇ ਹਾਲਾਤਾਂ 'ਚ ਰੋਲ ਕੇ ਰੱਖਤਾ।
ਕਿਸੇ ਵੀ ਜਵਾਨ ਨੂੰ ਹੀ ਖਤਮ ਨਹੀਂ ਹੋਣ ਦੇਣਾ ਅੱਜ ਦੇ ਟਾਈਮ ਤੇ।
ਨਸ਼ਾ ਵੇਖੋ ਕਿੰਨਾ ਵਿਕ ਰਿਹਾ, ਨਸ਼ੇ ਵਾਲੇ ਤਾਂ ਰੋਕੇ ਨਹੀਂ ਜਾਂਦੇ ਇਹਨਾਂ ਕੋਲ। ਤੇ ਇਹ ਕੀ ਕਰਦੇ ਆ? ਸਾਡੇ ਸਿੰਘਾਂ ਨੂੰ ਦੱਬ ਕੇ ਮਾਰਦੇ ਆ। ਅਸੀਂ ਦੱਸਾਂਗੇ ਕਿੱਦਾਂ ਦੱਬ ਕੇ ਮਾਰਦੇ ਆ।
ਨਾਲੇ ਅੰਮ੍ਰਿਤਧਾਰੀ ਹੋ,
ਇਹਨਾਂ ਨੇ ਖਾਕੀਆਂ ਪਾਈ ਹੋਈ ਆ ਨਾ, ਗੁੰਡਾਗਰਦੀ ਕਰਨ ਲਈ ਪਾਈ ਹੋਈ ਆ।
ਅੰਮ੍ਰਿਤਧਾਰੀ ਹੋ, ਹਨਾ, ਤਲਵਾਰ ਹੈਗੀ ਹੈ, ਗੁਰੂ ਦੇ ਸਿੰਘ ਸਜੋ, ਕੋਈ ਕਿਹੜਾ ਹਥਿਆਰ ਲੈ ਕੇ ਚੱਲੇ ਸੀ ਤੁਸੀਂ?
ਸ਼ਸਤਰ ਆ ਬਾਬਾ ਜੀ, ਸ਼ਸਤਰ ਨਿਹੰਗ ਸਿੰਘਾਂ ਦੇ ਸ਼ਸਤਰ ਹੁੰਦੇ ਆ।
ਸ਼ਸਤਰ ਹੈਗੇ ਸਾਡੇ ਗੁਰੂ ਪੀਰ ਨੇ ਸ਼ਸਤਰ। ਸਾਨੂੰ ਸਾਡੇ ਬਾਬੇ ਕਹਿੰਦੇ ਆ ਸਿੰਘ ਸਜੋ, ਅਸੀਂ ਕਾਹਦਾ ਸਿੰਘ ਸਜੀਏ? ਸਾਡੇ ਸ਼ਸਤਰ ਖੋਹਣ ਨੂੰ ਫਿਰਦੇ ਆ ਇਹ। ਅਸੀਂ ਸਿੰਘ ਸਜਾਂਗੇ ਤੇ ਇਹਨਾਂ ਨੇ ਤਾਂ ਸਾਨੂੰ ਆਤੰਕਵਾਦੀ ਬਣਾ ਦੇਣਾ।